ਕਰਣ ਕਾਰਣ ਪ੍ਰਭੁ ਏਕੁ ਹੈ, ਦੂਸਰ ਨਾਹੀ ਕੋਇ। ਨਾਨਕ ਤਿਸੁ ਬਲਿਹਾਰਣੈ ਜਲਿ ਥਲਿ ਮਹੀਅਲਿ ਸੋਇ। ਕਰਣ ਕਾਰਣ ਪ੍ਰਭੁ ਏਕੁ ਹੈ, ਦੂਸਰ ਨਾਹੀ ਕੋਇ। ਨਾਨਕ ਤਿਸੁ ਬਲਿਹਾਰਣੈ ਜਲਿ ਥਲਿ ਮਹੀਅਲਿ ਸੋਇ। ਕਰਨ ਕਰਾਵਨ ਕਰਨੈ ਜੋਗੁ, ਜੋ ਤਿਸੁ ਭਾਵੈ ਸੋਈ ਹੋਗੁ। ਖਿਨ ਮਹਿ ਥਾਪਿ ਉਥਾਪਣਹਾਰਾ, ਅੰਤੁ ਨਹੀਂ ਕਿਛ ਪਾਰਾਵਾਰਾ। ਹੁਕਮੇ ਧਾਰਿ ਅਧਰ ਰਹਾਵੈ, ਹੁਕਮੇ ਉਪਜੈ ਹੁਕਮ ਸਮਾਵੈ। ਹੁਕਮੇ ਊਚ ਨੀਚ ਬਿਉਹਾਰ, ਹੁਕਮੇ ਅਨਿਕ ਰੰਗ ਪਰਕਾਰ। ਕਰ ਕਰ ਦੇਖੈ ਅਪਨੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਕਰਨ ਕਰਾਵਨ ਕਰਨੈ ਜੋਗੁ, ਜੋ ਤਿਸੁ ਭਾਵੈ ਸੋਈ ਹੋਗੁ। ਖਿਨ ਮਹਿ ਥਾਪਿ ਉਥਾਪਣਹਾਰਾ, ਅੰਤੁ ਨਹੀਂ ਕਿਛ ਪਾਰਾਵਾਰਾ। ਹੁਕਮੇ ਧਾਰਿ ਅਧਰ ਰਹਾਵੈ, ਹੁਕਮੇ ਉਪਜੈ ਹੁਕਮ ਸਮਾਵੈ। ਹੁਕਮੇ ਊਚ ਨੀਚ ਬਿਉਹਾਰ, ਹੁਕਮੇ ਅਨਿਕ ਰੰਗ ਪਰਕਾਰ। ਕਰ ਕਰ ਦੇਖੈ ਅਪਨੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਕਰ ਕਰ ਦੇਖੈ ਅਪਨੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਪਿਤਾ ਜੀ ਉਪਦੇਸ਼ ਕਰਦੇ ਹਨ ਬਈ ਕਰਤਾ ਪੁਰਖ ਇੱਕੋ ਹੀ ਹੈ, ਕਰਨ ਵਾਲਾ, ਕਰਵਾਉਣ ਵਾਲਾ ਉਹੀ ਕਰਤਾ ਪੁਰਖ ਹੈ, ਹੋਰ ਕੋਈ ਕੁਛ ਨਹੀਂ ਕਰ ਰਿਹਾ, ਸਭ ਕੁਝ ਉਹੀ ਕਰਾ ਰਿਹਾ ਹੈ। ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਇ। ਉਹ ਜਲ ਵਿੱਚ, ਥਲ ਵਿੱਚ ਤੇ ਹੋਰ ਵੀ ਜਿਹੜੀ ਥਾਂ ਵਿੱਚ ਵਿਚਾਲੇ ਆ, ਸਾਰੇ ਵਿੱਚ ਉਹੀ ਸਮਾਇਆ ਹੋਇਆ, ਉਸੇ ਦੀ ਤਾਕਤ ਚੱਲਦੀ ਹੈ। ਕਰਨ ਕਰਾਵਨ ਕਰਨੇ ਜੋਗ, ਕਰਨ ਵਾਲਾ, ਕਰਵਾਉਣ ਵਾਲਾ ਉਹੀ ਹੈ, ਉਹੀ ਸਮਰੱਥ ਹੈ, ਹੋਰ ਕਿਸੇ ਵਿੱਚ ਇੰਨੀ ਤਾਕਤ ਨਹੀਂ ਕਿ ਕੁਛ ਕਰ ਜਾਏ। ਜੋ ਤਿਸ ਭਾਵੈ ਸੋਈ ਹੋਗ, ਜਿਹੜਾ ਉਸ ਨੂੰ ਭਾਉਂਦਾ ਨਾ, ਹੁੰਦਾ ਉਹੀ, ਪੱਤਾ ਵੀ ਤਾਂ ਹੀ ਹਿਲਦਾ, ਪ੍ਰਭੂ ਦਾ ਹੁਕਮ ਹੁੰਦਾ ਤਾਂ ਹੀ। ਖਿਨ ਮਹਿ ਥਾਪ ਉਥਾਪਣਹਾਰਾ, ਜੇ ਰਾਜਾ ਬਣਾ ਸਕਦਾ ਨਾ ਇੱਕ ਛਣ ਵਿੱਚ, ਇੱਕ ਛਣ ਵਿੱਚ ਰਾਜੇ ਨੂੰ ਰਾਜਗੱਦੀ ਤੋਂ ਲਾਹ ਵੀ ਸਕਦਾ ਹੈ। ਅੰਤ ਨਹੀਂ ਕਿਛ ਪਾਰਾਵਾਰ, ਉਹਦੀ ਤਾਕਤ ਦਾ ਕੋਈ ਅੰਤ ਪਾਰਾਵਾਰ ਨਹੀਂ ਹੈ। ਹੁਕਮੇ ਧਾਰ ਅਧਰ ਰਹਾਵੇ, ਜੇ ਕਿਸੇ ਨੂੰ ਆਸਰਾ ਦਿੰਦਾ ਨਾ, ਜਿਵੇਂ ਆਪਾਂ ਕਹਿੰਦੇ ਹਾਂ ਵੀ ਇਹ ਚੀਜ਼ ਧਰਤੀ ਤੇ ਟਿਕੀ ਹੈ, ਤੇ ਧਰਤੀ, ਚੰਦ, ਸੂਰਜ, ਤਾਰੇ, ਬ੍ਰਹਿਮੰਡ ਵੀ ਕਿਸੇ ਨੇ ਟਿਕਾਇਆ ਨਾ, ਤੇ ਉਹ ਕਿਹੜੀ ਚੀਜ਼ ਤੇ ਟਿਕੇ? ਬਈ ਉਹ ਪ੍ਰਭੂ ਨਾਮ ਦੇ ਆਸਰੇ ਟਿਕੇ ਨੇ। ਹੁਕਮੇ ਉਪਜੈ ਹੁਕਮ ਸਮਾਵੇ, ਸਾਰੀ ਕਾਇਨਾਤ ਪ੍ਰਭੂ ਤੋਂ ਹੀ ਪੈਦਾ ਹੁੰਦੀ ਹੈ ਤੇ ਪ੍ਰਭੂ ਵਿੱਚ ਹੀ ਸਮਾ ਜਾਂਦੀ ਹੈ। ਜਿਸ ਤਰ੍ਹਾਂ ਨਦੀ ਦੇ ਵਿੱਚ ਬੁਲਬੁਲੇ ਪੈਦਾ ਹੁੰਦੇ ਆ, ਨਦੀ ਵਿੱਚ ਹੀ ਸਮਾ ਜਾਂਦੇ ਆ। ਹੁਕਮੇ ਊਚ ਨੀਚ ਵਿਵਹਾਰ, ਆਪਣੇ ਵਿਵਹਾਰ ਵਿੱਚ ਕਦੇ ਆਪਾਂ ਨੂੰ ਮਾਣ ਵੀ ਮਿਲਦਾ ਹੈ, ਕਦੇ ਆਪਾਂ ਨੂੰ ਨੀਵਾਂ ਵੀ ਹੋਣਾ ਪੈਂਦਾ, ਹੁੰਦਾ ਸਾਰਾ ਪ੍ਰਭੂ ਦੇ ਹੁਕਮ 'ਚ ਹੈ। ਹੁਕਮੇ ਅਨੇਕ ਰੰਗ ਪ੍ਰਕਾਰ, ਇਹ ਰੰਗ ਰੰਗੀਲੀ ਦੁਨੀਆ ਨਾ ਜਿਹੜੀ ਬਹੁਤ ਭਾਂਤ ਦੀ, ਕਿੰਨੇ ਰੰਗ ਨੇ, ਤੇ ਉਹ ਸਾਰੇ ਜਿਹੜੇ ਰੰਗ ਪ੍ਰਕਾਰ ਹੈ ਪ੍ਰਭੂ ਦੇ ਕੀਤੇ ਹੋਏ ਨੇ। ਕਰ ਕਰ ਦੇਖੇ ਆਪਣੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਜੇ ਕਰਤਾ ਪੁਰਖ ਏਕ ਓੰਕਾਰ ਵਾਹਿਗੁਰੂ ਹੈ, ਤੇ ਉਹ ਰਚਨਾ ਨੂੰ ਦੇਖਣ ਵਾਲਾ ਤੇ ਸੁਣਾਉਣ ਵਾਲਾ ਕੀ ਕੋਈ ਦੂਸਰਾ ਹੈ? ਨਹੀਂ, ਉਹ ਹੀ ਉਹ ਆਪ ਹੀ ਹੈ, ਕਿਉਂਕਿ ਸਾਰੀ ਕਾਇਨਾਤ ਵਿੱਚ ਹੈ ਹੀ ਏਕ ਓੰਕਾਰ, ਦੂਸਰਾ ਕੋਈ ਹੈ ਹੀ ਨਹੀਂ। ਕਰ ਕਰ ਦੇਖੇ ਆਪਣੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਸਾਰਿਆਂ ਵਿੱਚ ਉਹ ਆਪ ਹੀ ਸਮਾਇਆ ਨਾ। ਤੇ ਜਿਸ ਤਰ੍ਹਾਂ ਗੁਰਬਾਣੀ ਵਿੱਚ ਵੀ ਨਾ ਆਪਾਂ ਕਹਿੰਦੇ ਹਾਂ ਵੀ ਕਮਲ ਦਾ ਫੁੱਲ ਵੀ ਉਹ ਆਪ ਹੀ ਹੈ, ਭੰਵਰਾ ਵੀ ਉਹ ਆਪ ਹੀ ਹੈ, ਤੇ ਉਸ ਕਮਲ ਦੇ ਫੁੱਲ ਦੀ ਸਰਾਹਨਾ ਕਰਨ ਵਾਲਾ ਵੀ ਉਹ ਆਪ ਹੀ ਹੈ। ਏਕ ਓੰਕਾਰ ਹੀ ਹੈ ਸਾਰਾ ਕੁਝ। ਕਰ ਕਰ ਦੇਖੇ ਆਪਣੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ, ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ, ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।